ਗੱਲ ਹੋਵੇਗੀ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ। ਦੱਸ ਦਈਏ ਕਿ ਸੀਬੀਆਈ ਦੇ ਵੱਲੋਂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਫਾਰਮ ਹਾਊਸ ਤੇ ਰੇਡ ਕੀਤੀ ਗਈ ਹੈ ਸੀਬੀਆਈ ਦੇ ਵੱਲੋਂ। ਸਮਰਾਲਾ ਦੇ ਪਿੰਡ ਮੰਡ ਸ਼ੇਰੀਆਂ ਦੇ ਵਿੱਚ ਇਹ ਫਾਰਮ ਹੈ ਜਿੱਥੇ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ। ਸੀਬੀਆਈ ਦੇ ਵੱਲੋਂ ਪਿਛਲੇ ਦੋ ਘੰਟਿਆਂ ਤੋਂ ਇੱਥੇ ਰੇਡ ਕੀਤੀ ਗਈ ਹੈ। ਦੱਸਦੀ ਕਿ ਇਸ ਤੋਂ ਪਹਿਲਾਂ ਕੱਲ ਸੀਬੀਆਈ ਨੇ ਚੰਡੀਗੜ੍ਹ ਸਥਿਤ ਰਿਹਾਇਸ਼ ਦੀ ਵੀ ਪੈਮਾਇਸ਼ ਕੀਤੀ ਸੀ, ਛਾਪੇਮਾਰੀ ਵੀ ਕੀਤੀ ਗਈ ਸੀ। ਤਾਂ ਹੁਣ ਸੀਬੀਆਈ ਸਬੂਤ ਖੰਗਾਲ ਰਹੀ ਹੈ, ਜੋ ਇਸ ਦੇ ਨਾਲ ਹੀ ਜੋ ਸਾਢੇ ਸੱਤ ਕਰੋੜ ਰੁਪਇਆ ਮਿਲਿਆ, ਢਾਈ ਕਿਲੋ ਸੋਨਾ ਮਿਲਿਆ, ਹੋਰ ਬਹੁਤ ਸਾਰਾ ਸਮਾਨ, ਸ਼ਰਾਬ ਦੀਆਂ ਬੋਤਲਾਂ, ਮਹਿੰਗੀਆਂ ਘੜੀਆਂ ਮਿਲੀਆਂ ਨੇ। ਉਸ ਤੋਂ ਬਾਅਦ ਤਫਤੀਸ਼ ਜਾਰੀ ਹੈ ਤੇ ਨਾਲ ਹੀ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਫਾਰਮ ਹਾਊਸ ਤੇ ਵੀ ਹੁਣ ਸੀਬੀਆਈ ਦੀ ਟੀਮ ਪਹੁੰਚੀ ਹੈ, ਛਾਪੇਮਾਰੀ ਕੀਤੀ ਗਈ ਹੈ। ਸਮਰਾਲਾ ਦੇ ਨੇੜੇ ਪਿੰਡ ਹੈ ਮੰਡ ਸ਼ੇਰੀਆਂ, ਇੱਥੇ ਫਾਰਮ ਹਾਊਸ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ, ਜਿੱਥੇ ਦੋ ਘੰਟਿਆਂ ਤੋਂ ਸੀਬੀਆਈ ਦੀ ਟੀਮ ਰੇਡ ਕਰ ਰਹੀ ਹੈ। ਖੰਗਾਲਿਆ ਜਾ ਰਿਹਾ ਹੈ ਕਿ ਕੀ ਕੁਝ ਇੱਥੇ ਬਰਾਮਦ ਹੁੰਦਾ, ਇਹ ਵੀ ਦੇਖਣਾ ਹੋਏਗਾ। ਬੀਤੇ ਕੱਲ ਵੀ ਸੀਬੀਆਈ ਨੇ ਚੰਡੀਗੜ੍ਹ ਦੀ ਚਾਲੀ ਸੈਕਟਰ ਸਥਿਤ ਰਿਹਾਇਸ਼ ਤੇ ਛਾਪੇਮਾਰੀ ਕੀਤੀ ਸੀ ਅਤੇ ਹੁਣ ਭੁੱਲਰ ਫਾਰਮ ਹੈ ਜਿਹੜਾ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਪਿੰਡ ਮੰਡ ਸ਼ੇਰੀਆਂ ਸਮਰਾਲਾ ਦੇ ਵਿੱਚ, ਇੱਥੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਠੀਕ ਆ।
ਕਰੀਬ ਦੋ ਘੰਟਿਆਂ ਤੋਂ ਇੱਥੇ ਛਾਪੇਮਾਰੀ ਹੋ ਰਹੀ ਹੈ। ਦੱਸਦੀਏ ਕਿ ਸੀਬੀਆਈ ਦੇ ਵੱਲੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ ਸੀ ਰਿਸ਼ਵਤ ਲੈਂਦਿਆਂ। ਇੱਕ ਕਾਰੋਬਾਰੀ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਸਕ੍ਰੈਪ ਡੀਲਰ ਦੇ ਵੱਲੋਂ ਕਾਰੋਬਾਰੀ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ। ਮੇਰੇ ਸਹਿਯੋਗੀ ਗੁਰਦੀਪ ਸਿੰਘ ਇਸੇ ਖਬਰ ਤੇ ਹੋਰ ਜ਼ਿਆਦਾ ਅਪਡੇਟ ਨਾਲ ਜੁੜੇ ਨੇ। ਗੁਰਦੀਪ, ਕੀ ਕੋਈ ਜਾਣਕਾਰੀ ਮੰਡ ਸ਼ੇਰੀਆਂ ਦੇ ਵਿੱਚ ਇਹ ਫਾਰਮ ਹਾਊਸ, ਇੱਥੇ ਹੁਣ ਟੀਮ ਪਹੁੰਚੀ ਹੋਈ ਹੈ, ਕੀ ਕੁਝ ਅਪਡੇਟ ਇਸ ਮਾਮਲੇ ਦੇ ਵਿੱਚ?
ਹਾਂਜੀ ਬਿਲਕੁਲ, ਜਿਹੜੀ ਇਹ ਸੀਬੀਆਈ ਦੀ ਟੀਮ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਫਾਰਮ ਹਾਊਸ ਪਹੁੰਚੀ ਹੈ, ਜਿੱਥੇ ਕਿ ਉਹਨਾਂ ਨੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਂ, ਇਹ ਹੈ ਸੀਬੀਆਈ ਅਧਿਕਾਰੀ ਨਾ ਤਾਂ ਕੁਝ ਕਹਿਣ ਨੂੰ ਤਿਆਰ ਨੇ ਤੇ ਨਾ ਹੀ ਉੱਥੇ ਨੇੜੇ ਜਾਣ ਦਿੱਤਾ ਜਾ ਰਿਹਾ। ਬਸ ਜਸਟ ਉਹਨਾਂ ਵੱਲੋਂ ਇਹੀ ਹੈ ਵੀ ਜਾਂਚ ਚੱਲ ਰਹੀ ਹੈ, ਜੋ ਵੀ ਜਾਂਚ ਕੀਤੀ ਜਾਵੇਗੀ ਉਹ ਜਿਹੜੀ ਹੈ ਉਹ ਸਾਹਮਣੇ ਆਏਗੀ, ਕਿਉਂਕਿ ਸੀਬੀਆਈ ਆਪਣੇ ਵੱਲੋਂ ਹੀ ਜੋ ਪ੍ਰੈਸ ਨੋਟ ਜਾਰੀ ਕਰੇਗੀ ਜਾਂ ਕੋਰਟ ਦੇ ਵਿੱਚ ਜੋ ਹਲਫਨਾਮਾ ਦਾਇਰ ਕਰੇਗੀ ਉਸ ਦੇ ਵਿੱਚ ਜਾਂਚ ਦੱਸੀ ਜਾਏਗੀ। ਪਰ ਅਧਿਕਾਰੀ ਨਾ ਤਾਂ ਕੁਝ ਕਹਿਣ ਨੂੰ ਤਿਆਰ ਨੇ ਤੇ ਨਾ ਹੀ ਹਜੇ ਕੁਝ ਦੱਸ ਰਹੇ ਨੇ। ਹਾਂ, ਇੰਨਾ ਜ਼ਰੂਰ ਹੈ ਮੰਡਸ਼ੇਰੀਆਂ ਦੇ ਵਿੱਚ ਜਿਹੜਾ ਫਾਰਮ ਹਾਊਸ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ, ਉੱਥੇ ਸਰਚ ਕੀਤੀ ਜਾ ਰਹੀ ਹੈ ਔਰ ਇਹ ਲਗਾਤਾਰ ਤਿੰਨ ਚਾਰ ਘੰਟੇ ਤੋਂ ਜਿਹੜੇ ਸੀਬੀਆਈ ਦੇ ਅਧਿਕਾਰੀ ਨੇ ਉੱਥੇ ਰੇਡ ਕਰ ਰਹੇ ਨੇ ਔਰ ਜਾਂਚ ਕਰ ਰਹੇ ਨੇ। ਜੀ
ਗੁਰਦੀਪ, ਕੀ ਕੁਝ ਜਾਣਕਾਰੀ ਮਿਲ ਰਹੀ ਹੈ? ਪਿੰਡ ਵਾਸੀ ਦੱਸਦੇ ਨੇ ਕੁਝ ਕਿ ਇੱਥੇ ਆਉਂਦੇ ਜਾਂਦੇ ਰਹਿੰਦੇ ਸੀ ਡੀਆਈਜੀ, ਜਾਂ ਕੋਈ ਹੋਰ ਇੱਥੇ ਰਹਿੰਦਾ ਸੀ, ਜਾਂ ਫਿਰ ਇੱਥੇ ਉਹਨਾਂ ਦੀ ਕੋਈ ਜ਼ਮੀਨ ਵੀ ਖਰੀਦੀ ਹੋਈ ਹੈ, ਜਾਂ ਇਕੱਲਾ ਫਾਰਮ ਹਾਊਸ ਹੈ? ਕਿਉਂਕਿ ਦਰਅਸਲ ਬਹੁਤ ਸਾਰਾ ਪ੍ਰਾਪਰਟੀ ਦੇ ਕਾਗਜ਼ਾਤ ਮਿਲੇ ਨੇ। ਸੀਬੀਆਈ ਹੁਣ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਇਹ ਕਾਗਜ਼ਾਤ ਨੇ, ਕਿੱਥੇ-ਕਿੱਥੇ ਇਹ ਪ੍ਰਾਪਰਟੀਆਂ ਨੇ, ਕਿੱਥੇ-ਕਿੱਥੇ ਜਿਹੜਾ ਜ਼ਮੀਨ ਖਰੀਦੀ ਹੋਈ ਸੀ, ਕਿਹੜੇ ਪੈਸਿਆਂ ਦੇ ਨਾਲ ਖਰੀਦੀ ਹੋਈ ਸੀ, ਕੀ ਉਹ ਇੱਕ ਨੰਬਰ ਦੀ ਕਮਾਈ ਹੈ ਜਾਂ ਫਿਰ ਦੋ ਨੰਬਰ ਦੀ ਕਮਾਈ। ਕੀ ਕੋਈ ਜਾਣਕਾਰੀ ਹੈ ਇਸ ਸੰਬੰਧੀ?
ਜੀ, ਹਜੇ ਤੱਕ ਇਹ ਖੁੱਲ੍ਹ ਕੇ ਤਾਂ ਸਾਹਮਣੇ ਕੁਝ ਨਹੀਂ ਆਇਆ। ਹਾਂ, ਪਿੰਡ ਵਾਸੀਆਂ ਨੂੰ ਵੀ ਇੰਨਾ ਜ਼ਿਆਦਾ ਨਹੀਂ ਪਤਾ ਸੀ ਵੀ DIG Bhullar ਦਾ ਇਹ ਫਾਰਮ ਹਾਊਸ ਹੈ। ਹਾਂ, ਇਹ ਜ਼ਰੂਰ ਹੈ ਵੀ ਸੀਬੀਆਈ ਦੀ ਟੀਮ ਆਉਣ ਤੋਂ ਬਾਅਦ ਹੀ ਥੋੜ੍ਹਾ ਬਹੁਤ ਪਤਾ ਲੱਗਣ ਲੱਗਿਆ ਵੀ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਇਹ ਫਾਰਮ ਹਾਊਸ ਹੈ ਔਰ ਇੱਥੇ ਰੇਡ ਕੀਤੀ ਗਈ ਹੈ। ਅਦਰਵਾਈਜ਼ ਉਸ ਤੋਂ ਪਹਿਲਾਂ ਜਦੋਂ ਪਿੰਡ ਵਾਸੀਆਂ ਨੂੰ ਨਹੀਂ ਸੀ ਪਤਾ। ਹਾਂ, ਦੂਜੀ ਰਹੀ ਜ਼ਮੀਨ ਦੀ ਗੱਲ, ਤਾਂ ਜ਼ਮੀਨ ਦਾ ਜ਼ਿਆਦਾ ਕਿਸੇ ਨੂੰ ਵੀ ਨਹੀਂ ਪਤਾ, ਕਿਉਂਕਿ ਫਾਰਮ ਹਾਊਸ ਦਾ ਨਹੀਂ ਸੀ ਇੰਨਾ ਪਤਾ ਤਾਂ ਪਿੰਡ ਦੀ ਜ਼ਮੀਨ ਦਾ ਕਿਸੇ ਨੂੰ ਕੀ ਪਤਾ ਹੋਏਗਾ।
ਜੀ।
ਹਾਂ, ਜਿਹੜੇ ਕਾਗਜ਼ਾਤ ਸੀਬੀਆਈ ਦੇ ਹੱਥ ਲੱਗੇ ਨੇ ਉਹ ਸੀਬੀਆਈ ਹਜੇ ਡਿਸਕਲੋਜ਼ ਨਹੀਂ ਕਰ ਰਹੀ। ਜਦੋਂ ਸਾਹਮਣੇ ਆਉਣਗੇ ਤਾਂ ਉਸ ਤੋਂ ਬਾਅਦ ਪਤਾ ਲੱਗ ਸਕਦਾ ਵੀ ਕਿੱਥੇ ਕਿੱਥੇ ਜ਼ਮੀਨ ਹੈ ਤੇ ਕਿੱਥੇ ਕਿੱਥੇ ਫਾਰਮ ਹਾਊਸ ਜਾਂ ਹੋਰ ਪ੍ਰਾਪਰਟੀਜ਼ ਉਹਨਾਂ ਨੇ ਖਰੀਦੀਆਂ ਹੋਈਆਂ ਨੇ। ਜੀ।
ਠੀਕ ਹੈ ਗੁਰਦੀਪ, ਬਹੁਤ ਸ਼ੁਕਰੀਆ। ਗੁਰਦੀਪ ਸਿੰਘ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਸਸਪੈਂਡ ਕਰ ਦਿੱਤਾ ਗਿਆ ਸੀ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ, ਰੋਪੜ ਰੇਂਜ ਦੇ ਡੀਆਈਜੀ, ਤੇ ਹੁਣ ਉਹਨਾਂ ਦੇ ਫਾਰਮ ਹਾਊਸ ਤੇ ਸੀਬੀਆਈ ਦੇ ਵੱਲੋਂ ਰੇਡ ਕੀਤੀ ਗਈ ਆ, ਖੰਗਾਲਿਆ ਜਾ ਰਿਹਾ ਹੈ ਕਿ ਕੁਝ ਬਰਾਮਦ ਹੁੰਦਾ ਏ, ਇਸ ਲਈ ਇੰਤਜ਼ਾਰ ਕਰਨਾ ਹੋਏਗਾ ਸੀਬੀਆਈ ਦੇ ਅਫੀਸ਼ੀਅਲ ਪ੍ਰੈਸ ਨੋਟ ਦਾ, ਜਦੋਂ ਸੀਬੀਆਈ ਦੀ ਟੀਮ ਦੇ ਵੱਲੋਂ ਕੋਈ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਸਮਰਾਲਾ ਦਾ ਇਹ ਪਿੰਡ ਹੈ ਮੰਡ ਸ਼ੇਰੀਆਂ, ਜਿੱਥੇ ਇਹ ਫਾਰਮ ਹਾਊਸ ਹੈ। ਭੁੱਲਰ ਫਾਰਮ ਦੇ ਨਾਂ ਦਾ ਬੋਰਡ ਵੀ ਤੁਸੀਂ ਦੇਖ ਰਹੇ ਹੋ ਇੱਥੇ ਲੱਗਿਆ ਹੋਇਆ ਏ, ਤੇ ਇਹ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਫਾਰਮ ਹਾਊਸ ਹੈ। ਗਾਹੇ ਬਗਾਹੇ ਇੱਥੇ ਜਾਂਦੇ ਰਹਿੰਦੇ ਹੋਣਗੇ। ਹਾਲਾਂਕਿ ਬਹੁਤੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਫਾਰਮ ਹਾਊਸ ਹੈ, ਪਰ ਹੁਣ ਸੀਬੀਆਈ ਦੇ ਹੱਥ ਜਿਹੜੀਆਂ ਪ੍ਰਾਪਰਟੀਆਂ ਦੇ ਕਾਗਜ਼ਾਤ ਲੱਗੇ ਨੇ ਜਾਂ ਪੁੱਛਗਿੱਛ ਦੇ ਵਿੱਚ ਜੋ ਕੁਝ ਹੁਣ ਤੱਕ ਸਾਹਮਣੇ ਆਇਆ ਉਸ ਦੇ ਮੁਤਾਬਕ ਉਹਨਾਂ ਦੇ ਟਿਕਾਣੇ ਖੰਗਾਲੇ ਜਾ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਟਿਕਾਣਾ ਇਹ ਵੀ ਹੈ ਜਿੱਥੇ ਦੋ ਘੰਟੇ ਤੋਂ ਸੀਬੀਆਈ ਦੀ ਟੀਮ ਦੇ ਵੱਲੋਂ ਰੇਡ ਕੀਤੀ ਗਈ ਹੈ।